ਜਾਮਣ ਪੰਜਾਬ ਦੇ ਵਿੱਚ ਕਿੰਨਾ ਜ਼ਰੂਰੀ ਫਲ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਆਪਣੇ ਕਾਮਨ ਫਰੂਟ ਜਾਮਣ ਬਾਰੇ। ਜਾਮਣ ਇੱਕ ਅਜਿਹਾ ਫਲ ਆ ਜਿਹਦੀ ਮੈਡੀਸਨ ਵੈਲਿਊ ਬਹੁਤ ਜ਼ਿਆਦਾ ਆ, ਜਿਹਦੀ ਖੁਰਾਕੀ ਵੈਲਿਊ ਬਹੁਤ ਜ਼ਿਆਦਾ ਆ, ਜਿਹਦੇ ਆਪਣੇ ਜੀਵਨ ਦੇ ਵਿੱਚ ਜ਼ਰੂਰਤ ਬਹੁਤ ਜ਼ਿਆਦਾ ਆ ਜੀ। ਕਈ ਚੀਜ਼ਾਂ ਆਪਾਂ ਇਹੋ ਜਿਹੀਆਂ ਕੰਜ਼ਿਊਮ ਕਰ ਲੈਂਦੇ ਹਾਂ ਵੀ ਕਈ ਵਾਰ ਆਪਣੇ ਅਚਨਚੇਤ ਬਾਲ ਚਲੇ ਜਾਂਦਾ। ਇਨਸਾਨ ਦੇ ਸਰੀਰ ਦੇ ਵਿੱਚ ਬਾਲ ਜਾਂਦਾ ਨਹੀਂ ਜੀ, ਨਾ ਉਹ ਹਜਮ ਹੁੰਦਾ, ਅੰਦਰੋਂ ਨੁਕਸਾਨ ਕਰਦਾ। ਜੇ ਬਾਏ ਚਾਂਸ ਬਾਲ ਚਲੇ ਚਲੇ ਜਾਵੇ ਤਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਲਗਾਤਾਰ 10 ਦਿਨ, 15 ਦਿਨ ਤੁਸੀਂ ਥੋੜ੍ਹੀ ਥੋੜ੍ਹੀ ਜਾਮਣ ਖਾ ਲਓ, 10-20 ਜਾਮਣਾਂ ਖਾ ਲਓ, ਅਤੇ ਜਾਮਣ ਖਾਣ ਨਾਲ ਉਹ ਬਾਲ ਗਲ ਕੇ ਬਾਹਰ ਨਿਕਲ ਜਾਂਦਾ ਸੀ। ਅਤੇ ਪਰ ਅਜੋਕੇ ਹੁਣ ਸਮੇਂ ਦੇ ਵਿੱਚ ਆਪਾਂ ਇਹਨਾਂ ਗੱਲਾਂ ਨੂੰ ਭੁੱਲ ਚੁੱਕੇ ਹਾਂ, ਕਿਉਂਕਿ ਆਪਣੇ ਕੋਲ ਹੋਰ ਬਹੁਤ ਸਾਧਨ ਨੇ ਜੀ। ਅਸੀਂ ਦਵਾਈ ਲੈ ਲਾਂਗੇ, ਉਹ ਕਰ ਲਾਂਗੇ, ਇੱਦਾਂ ਕਰ ਲਾਂਗੇ, ਡਾਕਟਰ ਤੋਂ ਟਰੀਟਮੈਂਟ ਲੈ ਲਾਂਗੇ। ਪਰ ਉਹਨਾਂ ਚੀਜ਼ਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਸੀ ਜੀ ਇਹ ਜਾਮਣ ਦਾ ਦਰਖਤ ਆ ਜਿਹੜਾ। ਤੁਸੀਂ ਮੇਰਾ ਦਰਖਤ ਦੇਖੋਗੇ ਜੀ, ਇਹ ਬਹੁਤ ਵੱਡਾ ਬਣਿਆ ਹੋਇਆ ਜੀ। ਇਹਦਾ ਜਿਹੜੀ ਇਹ ਸਮਾਂ, ਉਹ ਪੀਰੀਅਡ ਆ, ਟਾਈਮ ਪੀਰੀਅਡ ਆ ਫਲ ਲੈਣ ਦਾ, ਉਹ ਜਿਹੜਾ ਅੱਗੇ ਦੇਸੀ ਬੂਟੇ ਆਪਾਂ ਲਾਉਂਦੇ ਸੀ, ਸੀਡ ਤੋਂ ਤਿਆਰ ਕਰਦੇ ਸੀ, ਉਹਨੂੰ ਤਕਰੀਬਨ 15 ਸਾਲ ਜਾਂ 10 ਸਾਲ ਤੋਂ ਲੈ ਕੇ 15 ਸਾਲ ਦਾ ਸਮਾਂ ਲੱਗ ਜਾਂਦਾ ਸੀ ਫਲ 'ਤੇ ਆਉਣ ਲਈ। ਅੱਜ ਦੇ ਸਮੇਂ ਦੇ ਵਿੱਚ ਕਈ ਇਹੋ ਜਿਹੇ ਗ੍ਰਾਫਟਡ ਬੂਟੇ ਆਪਾਂ ਨੂੰ ਮਿਲ ਜਾਂਦੇ ਆ ਜਿਹੜੇ ਤੀਜੇ ਤੋਂ ਚੌਥੇ ਸਾਲ ਆਪਾਂ ਨੂੰ ਫਲ ਦੇ ਦਿੰਦੇ ਆ। ਤਾਂ ਇਸ ਲਈ ਆਪਾਂ ਇਹਨਾਂ ਨੂੰ ਆਪਦੇ ਘਰ ਦੇ ਵਿੱਚ ਵੀ ਲਾ ਸਕਦੇ ਹਾਂ, ਪਰ ਘਰ ਦੇ ਵਿੱਚ ਆਪਾਂ ਉਹੋ ਜਿਹੀ ਜਗ੍ਹਾ 'ਤੇ ਲਾਈਏ ਜਿਹੜੀ ਪਾਸੇ ਹੋਵੇ, ਸਾਈਡ 'ਤੇ ਹੋਵੇ। ਜਿਹੜੀ ਪਿੰਡਾਂ ਦੇ ਵਿੱਚ ਆਪਾਂ ਜ਼ਿਆਦਾ ਮੇਨ ਤੌਰ 'ਤੇ ਇਹਨੂੰ ਲਾ ਸਕਦੇ ਹਾਂ। ਸ਼ਹਿਰਾਂ ਦੇ ਵਿੱਚ ਇਹ ਜਗ੍ਹਾ ਜ਼ਿਆਦਾ ਘੇਰੂਗੀ, ਇੱਕ ਇਹਦੇ ਟਾਹਣੇ ਟੁੱਟਣ ਦਾ ਜ਼ਿਆਦਾ ਖਤਰਾ ਰਹਿੰਦਾ। ਪਹਿਲਾਂ ਵੀ ਆਪਾਂ ਇੱਕ ਸ਼ਾਰਟ ਦੇ ਵਿੱਚ ਗੱਲ ਕਰ ਚੁੱਕੇ ਹਾਂ ਵੀ ਇਹਦੇ ਟਾਹਣੇ ਬਹੁਤ ਛੇਤੀ ਟੁੱਟਦੇ ਆ। ਇਹਦੇ ਉੱਤੇ ਚੜ੍ਹ ਕੇ ਇਹਨੂੰ ਦਰਖਤ ਨੂੰ ਜੇ ਆਪਾਂ ਜਾਮਣਾਂ ਤੋੜਨੀਆਂ ਨੇ ਤਾਂ ਬਹੁਤ ਤੇਜ਼ ਤਰਾਰ ਬੰਦਾ ਚਾਹੀਦਾ ਜੋ ਇਹਦੇ 'ਤੇ ਚੜ੍ਹ ਕੇ ਇਹਨੂੰ ਹਲੂਣ ਸਕੇ। ਹਲੂਣੇ ਨਾਲ ਹੀ ਟੁੱਟ ਜਾਂਦੇ ਆ ਜੀ। ਥੱਲੇ ਆਪਾਂ ਪੱਲੀ ਵਿਛਾ ਲਓ ਕੋਈ, ਜਾਂ ਚਾਰ ਜਾਣੇ ਜਾਂ ਦੋ ਜਾਣੇ ਪੱਲੀ ਨੂੰ ਫੜ ਕੇ ਖੜ੍ਹ ਜਾਓ, ਫਿਰ ਉੱਤੋਂ ਹਲੂਣਾ ਦੇਵੋ, ਇਹ ਬੜੀ ਆਸਾਨੀ ਨਾਲ ਟੁੱਟ ਜਾਂਦੀਆਂ। ਦੋਸਤੋ, ਜਿਹੜੇ ਇਹ ਜਾਮਣ ਆ, ਇਹ ਰਾ ਜਾਮਣ ਆ ਜੀ। ਰਾ ਜਾਮਣ ਦਾ ਸਾਈਜ਼ ਬਹੁਤ ਵੱਡਾ ਹੁੰਦਾ, ਇਹਦੇ 'ਚ ਹਿੜਕ ਬਹੁਤ ਛੋਟੀ ਹੁੰਦੀ ਆ ਜੀ। ਇਹ ਟਰੂ ਟੂ ਟਾਈਪ ਹੋ ਜਾਂਦੀ ਆ, ਟਰੂ ਟੂ ਮਦਰ ਹੋ ਜਾਂਦੀ ਆ। ਜੇ ਆਪਾਂ ਇਹਦਾ ਸੀਡ ਵੀ ਲਾ ਦਈਏ ਜਾਮਣ ਦਾ, ਜੈਸੀ ਜਾਮਣ ਆਪਾਂ ਨੇ ਖਾਧੀ ਆ, ਜੇ ਉਹਨੂੰ ਆਪਾਂ ਧਰਤੀ ਦੇ ਵਿੱਚ ਦੱਬਾਂਗੇ, ਉਹ ਉਹੋ ਜਿਹੀ ਐਜ਼ it is ਹੋਊਗੀ। ਜਿਵੇਂ ਹੁਣ ਇਹ ਰਾ ਜਾਮਣ ਸੀ, ਸੀਡ ਤੋਂ ਤਿਆਰ ਸੀ, ਆਪਣੇ ਕਿਸੇ ਸੱਜਣ ਦੇ ਘਰ ਖੜ੍ਹੀ ਸੀ, ਉੱਥੋਂ ਆਪਾਂ ਸੀਡ ਪ੍ਰੋਕਿਉਰ ਕੀਤਾ, ਫਿਰ ਲਾਇਆ, ਉੱਥੇ ਹੋ ਗਈ ਅਤੇ ਇਹ ਬੜੀ ਵਧੀਆ ਬਾਕਮਾਲ ਆ ਜੀ। 25-30 ਸਾਲ ਦਾ ਪੌਦਾ ਜੀ ਇਹ, ਔਰ ਇੰਨਾ ਕੁ ਫਲ ਦਿੰਦਾ ਵੀ ਆਪਾਂ ਸੋਚ ਵੀ ਨਹੀਂ ਸਕਦੇ, ਕੁਆਂਟਲਾਂ ਦੇ ਹਿਸਾਬ ਨਾਲ ਇਹਨੂੰ ਫਲ ਆਉਂਦਾ। ਇਹਦੀ ਇੱਕ ਹੋਰ ਖਾਸੀਅਤ ਆ ਜੀ, ਤੁਸੀਂ ਦੇਖ ਸਕਦੇ ਹੋ ਗੁੱਛਿਆਂ ਦੇ ਵਿੱਚ ਆਪਾਂ ਬਹੁਤ ਗੁੱਛੇ ਤੋੜ ਵੀ ਲਏ ਆ ਜੀ। ਹੁਣ ਵੀ ਤੁਸੀਂ ਦੇਖੋ ਵੀ ਲੱਗੀ ਕਿੰਨੀ ਹੋਈ ਆ ਜੀ।
ਤੇ ਇੱਕ ਹੋਰ ਚੀਜ਼ ਦਿਖਾਉਣਾ ਜੀ, ਜਿਹੜੀ ਰਾ ਜਾਮਣ ਹੁੰਦੀ ਆ ਜੀ, ਉਹਦੇ 'ਚ ਤੁਸੀਂ ਆਹ ਦੇਖੋ ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਗੁੱਦਾ ਬਹੁਤ ਜ਼ਿਆਦਾ ਆ ਜੀ। ਤੇ ਆਹ ਦੇਖੋ ਜੀ, ਇਹਦੀ ਹਿੜਕ ਤੁਸੀਂ ਦੇਖ ਸਕਦੇ ਹੋ, ਇਹਦੀ ਹਿੜਕ ਬਹੁਤ ਛੋਟੀ ਆ ਜੀ ਤੇ ਆਮ ਜਾਮਣ ਨਾਲੋਂ। ਇੱਕ ਦੂਸਰੀ ਗੱਲ ਦੋਸਤੋ, ਜਾਮਣਾਂ ਕਈ ਐਸੀਆਂ ਹੁੰਦੀਆਂ ਨੇ ਜਿਹੜੀਆਂ ਗਲ ਨੂੰ ਫੜਦੀਆਂ ਨੇ, ਜਦੋਂ ਆਪਾਂ ਖਾਂਦੇ ਹਾਂ ਗਲ ਫੜ ਲੈਂਦੇ ਆ। ਇਹ ਜਿਹੜੀ ਜਾਮਣ ਰਾ ਜਾਮਣ ਹੁੰਦੀ ਆ, ਰਾ ਜਾਮਣ ਕਿਤੋਂ ਵੀ ਤੁਹਾਨੂੰ ਓਰੀਜਨਲ ਮਿਲੇ, ਇਹਦਾ ਸਾਈਜ਼ ਵੱਡਾ ਹੁੰਦਾ, ਹਿੜਕ ਇਹਦੀ ਛੋਟੀ ਹੁੰਦੀ ਆ ਜੀ। ਇਹਨੂੰ ਤੁਸੀਂ ਹਰੇਕ ਕਿਤੇ ਲਾ ਸਕਦੇ ਹੋ, ਜਿੱਥੇ ਵੀ ਇਹਦਾ ਸੀਡ ਲਾਓਗੇ, ਜਿਹੜਾ ਸੀਡ ਤੋਂ ਬੂਟਾ ਤਿਆਰ ਹੋਊ ਐਜ਼ it is ਹੋਊਗਾ, ਪਰ ਹਾਂ ਉਹਨੂੰ 10 ਤੋਂ 12 ਸਾਲ ਲੱਗ ਜਾਣਗੇ ਫਲ ਆਉਣ ਨੂੰ। ਤੇ ਜੇ ਤੁਸੀਂ ਗ੍ਰਾਫਟਡ ਜਾਮਣ ਲੈ ਕੇ ਆਉਂਦੇ ਹੋ, ਰਾ ਜਾਮਣ ਵੀ ਮਿਲ ਜਾਂਦੀ ਆ, ਇੱਕ ਦੋ ਹੋਰ ਸਾਊਥ ਵਾਲੀਆਂ ਜਾਮਣਾਂ ਨੇ ਉਹ ਵੀ ਮਿਲ ਜਾਂਦੀਆਂ ਨੇ, ਉਹ ਵੀ ਬਹੁਤ ਵਧੀਆ ਨੇ, ਉਹ ਤੁਹਾਨੂੰ ਚੌਥੇ ਪੰਜਵੇਂ ਸਾਲ 'ਚ ਫਲ ਦੇ ਦਿੰਦੀਆਂ ਨੇ। ਤੇ ਇਹ ਕੰਮ ਕਰ ਸਕਦੇ ਆ ਵੀ ਜੇ ਖੇਤਾਂ ਦੇ ਵਿੱਚ ਲਾਉਣੀ ਆ ਆਪਾਂ ਨੇ ਤਾਂ ਆਪਾਂ ਗ੍ਰਾਫਟਡ ਜਾਮਣ ਲਾ ਲਓ। ਜੇ ਆਪਾਂ ਨੇ ਕਿਤੇ ਦੇਖਣਾ ਵੀ ਕਿਸੇ ਪਲਾਟ 'ਚ ਖਾਲੀ ਜਗ੍ਹਾ 'ਤੇ ਪਈ ਤੇ ਲਾ ਦਈਏ ਜੀ ਜਾਮਣ, ਤਾਂ ਉੱਥੇ ਨਾਲੇ ਤਾਂ ਚਿੜੀਆਂ ਜਾਨਵਰਾਂ ਨੂੰ ਖਾਣ ਨੂੰ ਮਿਲੂ, ਨਾਲੇ ਮੈਡੀਸਨ ਵੈਲਿਊ ਇੰਨੀ ਜ਼ਿਆਦਾ ਆ ਵੀ ਸ਼ੂਗਰ ਵਾਲਿਆਂ ਲਈ ਵੀ ਬਹੁਤ ਜ਼ਿਆਦਾ ਵਧੀਆ। ਇਸ ਕਰਕੇ ਆਪਾਂ ਹਰੇਕ ਕਿਤੇ ਇਹਦੀਆਂ ਹਿੜਕਾਂ ਹੁਣ ਚੁੱਕ ਕੇ ਕਿਤੋਂ ਵੀ ਸਿੱਟ ਦਈਏ ਤੇ ਉਹ ਬੜੇ ਆਸਾਨੀ ਨਾਲ ਹੋ ਜਾਣਗੀਆਂ, ਤੇ ਇਹਦੇ ਥੱਲੇ ਹੀ ਬੂਟੇ ਕਾਫੀ ਤਿਆਰ ਹੋ ਜਾਂਦੇ ਆ, ਉਹ ਵੀ ਪੱਟ ਕੇ ਆਪਾਂ ਅੱਗੇ ਲਾ ਸਕਦੇ ਹਾਂ ਜੀ। ਤਾਂ ਜਾਮਣ ਇਸ ਸੀਜ਼ਨ 'ਤੇ ਜ਼ਰੂਰ ਖਾਓ, 10 ਦਿਨ ਲਗਾਤਾਰ ਜੇ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਜਾਮਣਾਂ ਖਾਂਦੇ ਹੋ, ਪੇਟ ਦੀਆਂ ਕੋਈ ਵੀ ਸਮੱਸਿਆ ਉਹ ਸਾਰੀਆਂ ਤੁਹਾਡੀਆਂ ਹੱਲ ਹੋ ਜਾਂਦੀਆਂ ਨੇ ਜੀ। ਧੰਨਵਾਦ ਜੀ।